ਹਾਲ ਵੇ ਰੱਬਾ ਲੁੱਟੀ ਹੀਰ ਵੇ ਫਕੀਰ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ। ਬਾਬਲ ਮੇਰੇ ਨੇ ਵਰ ਸਹੇੜਿਆ, ਵਰ ਸਹੇੜਿਆ ਕਾਲਾ। ਬਾਬਲ ਮੇਰੇ ਨੇ ਵਰ ਸਹੇੜਿਆ, ਮੈਨੂੰ ਕਾਲਾ ਜਰਾ ਨਾ ਭਾਵੇ। ਕੋਠੇ ਚੜ੍ਹ ਕੇ ਵੇਖਣ ਲੱਗੀ, ਬੱਦਲ ਚੜ੍ਹਿਆ ਆਵੇ। ਕੋਠੇ ਚੜ੍ਹ ਕੇ ਵੇਖਣ ਲੱਗੀ, ਬੱਦਲ ਚੜ੍ਹਿਆ ਆਵੇ। ਹਾਲ ਓ ਰੱਬਾ ਲੁੱਟੀ ਹੀਰ ਵੇ ਫਕੀਰ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ। ਬਾਬਲ ਮੇਰੇ ਵਰ ਸਹੇੜਿਆ ਜਿਉਂ ਚਰਖੇ ਦਾ ਮੁੰਨਾ, ਗੁੱਲੀ ਡੰਡਾ ਫਿਰੇ ਖੇਡਦਾ, ਘਰ ਸੁੰਨੇ ਦਾ ਸੁੰਨਾ। ਹਾਲ ਓ ਰੱਬਾ ਲੁੱਟੀ ਹੀਰ ਵੇ ਫਕੀਰ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ। ਬਾਬਲ ਮੇਰੇ ਵਰ ਸਹੇੜਿਆ ਮਧਰਾ ਜਰਾ ਨਾ ਭਾਵੇ, ਕੋਠੇ ਚੜ੍ਹ ਕੇ ਵੇਖਣ ਲੱਗੀ, ਖਿੱਦੋ ਰੁੜਦਾ ਆਵੇ। ਹਾਲ ਓ ਰੱਬਾ ਲੁੱਟੀ ਹੀਰ ਵੇ ਫਕੀਰ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ। ਬਾਬਲ ਮੇਰੇ ਵਰ ਸਹੇੜਿਆ ਨੀ ਉਹ ਲੰਮ ਸਲੰਮਾ, ਲੰਮਾ ਉਹ ਇੱਕ ਮੰਜੇ ਤੇ ਆਪ ਸੌਂਦਾ, ਦੂਜੇ ਪਾਸੇ ਟੰਗਾ। ਹਾਲ ਓ ਰੱਬਾ ਲੁੱਟੀ ਹੀਰ ਵੇ ਫਕੀਰ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ। ਬਾਬਲ ਮੇਰੇ ਵਰ ਸਹੇੜਿਆ ਮੋਟਾ ਜਰਾ ਨਾ ਭਾਵੇ, ਕੋਠੇ ਚੜ੍ਹ ਕੇ ਵੇਖਣ ਲੱਗੀ, ਝੋਟਾ ਤੁਰਿਆ ਆਵੇ। ਹਾਲ ਓ ਰੱਬਾ ਲੁੱਟੀ ਹੀਰ ਵੇ ਫਕੀਰ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ। ਬਾਬਲ ਮੇਰੇ ਵਰ ਸਹੇੜਿਆ ਬਿਲਕੁਲ ਨਾ ਮੇਰੇ ਜਿਹਾ, ਪੰਜ ਪਕਾਵਾਂ ਸੱਤ ਬਕਾਵਾਂ, ਬੱਚੇ ਟੁਕਰ ਨਾ ਵਿਆਹ। ਹਾਲ ਓ ਰੱਬਾ ਲੁੱਟੀ ਹੀਰ ਵੇ ਫਕੀਰ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ। ਨੀ ਹੀਰੇ ਵਰ ਉਹੀ ਮਿਲਸੀ ਜੋ ਤਕਦੀਰ ਲਿਖਾਇਆ, ਜਿਸ ਰਾਂਝੇ ਦਾ ਮਾਣ ਕਰੇ ਨੀ ਰਾਂਝਾ ਪੁੱਤਰ ਪਰਾਇਆ। ਹਾਲ ਓ ਰੱਬਾ ਲੁੱਟੀ ਹੀਰ ਵੇ ਫਕੀਰ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ, ਹਾਲ ਓ ਰੱਬਾ ਮਾਰੀ ਤੇਰਿਆਂ ਗਮਾਂ ਦੀ।